ਇੱਕ ਵਿਧਵਾ ਭੈਣ ਦੇ ਘਰ ਪੈ ਗਿਆ ਲੈਂਟਰ। ਗਾਂਧੀ ਨਗਰ ਕੈਂਪ ਦੀ ਰਹਿਣ ਵਾਲੀ ਇਹ ਭੈਣ ਬਰਸਾਤਾਂ ਦੌਰਾਨ ਘਰ ਦੀ ਛੱਤ ਡਿੱਗਣ ਦੇ ਨਾਲ ਬੇਘਰ ਹੋ ਗਈ ਸੀ ਅਤੇ ਭੈਣ ਅੱਜ ਦ੍ਰਿਸ਼ਟੀ ਵੈਲਫੇਅਰ ਕਲੱਬ ਵੱਲੋਂ ਭੈਣ ਨੂੰ ਘਰ ਦੀ ਦਿੱਤੀ ਪੱਕੀ ਛੱਤ ਪਵਾ ਕੇ ਅਤੇ ਇਸ ਭੈਣ ਨੇ ਵੀ ਇਸ ਕਲੱਬ ਦਾ ਧੰਨਵਾਦ ਕੀਤਾ।
ਕੀ ਨਾਮ ਹੈ ਜੀ ਆਪਣਾ?
ਮੇਰਾ ਨਾਂ ਹਰੀਸ਼ ਮਹਾਜਨ, ਹਰੀਸ਼ ਮਹਾਜਨ।
ਜੀ, ਅੱਜ ਪਹੁੰਚੇ ਹੋ ਤੁਸੀਂ, ਕੀ ਸੇਵਾ ਕਰਨ ਲੱਗੇ?
ਸਾਨੂੰ ਅਪਰੋਚ ਹੋਈ ਸੀ ਜੀ, ਸਾਡਾ ਡਿਸਟ੍ਰਿਕਟ ਕਲੱਬ ਦੇ ਅਸੀਂ ਮੈਂਬਰ ਹੈਗੇ ਸਾਰੇ। ਸਾਨੂੰ ਅਪਰੋਚ ਹੋਈ ਸੀ ਕਿ ਇੱਕ ਦਾ ਸਾਡੇ ਬਰਸਾਤਾਂ ਵਿੱਚ ਨਾ ਕਿ ਭੈਣ ਜੀ ਦਾ ਅੱਗੇ ਲੈਂਟਰ ਡਿੱਗ ਪਿਆ, ਉਹ ਛੱਤ ਡਿੱਗ ਪਈ ਹੈ। ਤੇ ਹੁਣ ਸਾਨੂੰ ਇਹਨਾਂ ਦੇ ਮੁਹੱਲੇ ਵਾਲਿਆਂ ਨੇ ਅਪਰੋਚ ਕੀਤੀ ਕਿ ਇੱਦਾਂ ਦਾ ਕੰਮ ਹੋਇਆ ਵਾ, ਤੇ ਅਸੀਂ ਕਿਹਾ, ਸਾਡੇ ਪ੍ਰਧਾਨ ਹੋਣਾ ਕਿਹਾ ਕਿ ਇਹ ਜਿੱਦਾਂ ਵੀ ਹੋ ਸਕਦਾ ਅਸੀਂ ਕਰਾਂਗੇ ਕੰਮ, ਤੇ ਅਸੀਂ ਇਹ ਕੰਮ ਕਰਨ ਆਏ ਹਾਂ ਜੀ।
ਜੀ, ਅੱਜ ਤੁਸੀਂ ਆਏ ਹੋ, ਲੈਂਟਰ ਪਾਉਣ ਆਏ ਹੋ, ਕਿਹਦਾ ਲੈਂਟਰ ਪਾਇਆ, ਕਿਹਦੇ ਸਹਿਯੋਗ ਨਾਲ ਪਾਇਆ?
ਇਹ ਨਾ ਇੱਥੇ ਅਸੀਂ ਆਏ ਹਾਂ ਦ੍ਰਿਸ਼ਟੀ ਕਲੱਬ ਬਟਾਲਾ ਤੋਂ, ਸਾਡੀ ਟੀਮ ਆਈ ਦੀ ਹੈ। ਵਰਿੰਦਰ ਚਾਚਾ ਜੀ ਆਏ ਆ, ਸਟੀਲ ਕਟਰ ਵਾਲੇ ਆਏ ਦੇ ਨੇ, ਬੱਬੂ ਭਾਜੀ ਆਏ ਨੇ, ਹਰੀਸ਼ ਭਾਜੀ ਆਏ ਦੇ ਨੇ। ਸਾਨੂੰ ਇੱਕ ਅਪਰੋਚ ਕੀਤੀ ਗਈ ਸੀ ਸਰ ਕਿ ਕੈਂਪ ਦੇ ਵਿੱਚ ਵਾਰਡ ਨੰਬਰ 7 ਵਿੱਚ ਗਲੀ ਨੰਬਰ 2 ਵਿੱਚ ਕਿ ਇੱਕ ਭੈਣ ਦਾ ਨਾ ਛੱਤ ਡਿੱਗ ਪਈ ਹੈ ਜਦੋਂ ਬਰਸਾਤਾਂ ਬਹੁਤ ਆਈਆਂ ਨੇ ਤੇ ਉਹਨਾਂ ਦੇ ਸਿਰ ਤੇ ਕੋਈ ਸਾਈ ਨਹੀਂ ਹੈਗਾ, ਤੇ ਤੁਸੀਂ ਨਾ ਭਾਜੀ ਸਾਡੀ ਸਹਾਇਤਾ ਕਰੋ। ਮੈਂ ਆਪਣੇ ਕਲੱਬ ਮੈਂਬਰ, ਆਪਣੇ ਪ੍ਰਧਾਨ ਜੀ ਨਾਲ, ਸਾਰੀ ਟੀਮ ਨਾਲ ਸਲਾਹ ਕੀਤੀ ਭਾਜੀ ਕਿ ਸੇਵਾ ਦਾ ਕੰਮ ਹੈ, ਅਸੀਂ ਸੇਵਾ ਕਰਨੀ ਹੈ, ਤੁਹਾਡੀ ਜੋ ਇਜਾਜ਼ਤ ਹੈ। ਪ੍ਰਧਾਨ ਜੀ ਉਹਨਾਂ ਨੇ ਕਿਹਾ ਵੀ ਤੁਸੀਂ ਸੇਵਾ ਕਰੋ। ਪ੍ਰਧਾਨ ਜੀ ਦੇ ਸਹਿਯੋਗ ਨਾਲ, ਸਾਰੀ ਟੀਮ ਦੇ ਸਹਿਯੋਗ ਨਾਲ, ਸਾਡੀ ਦ੍ਰਿਸ਼ਟੀ ਕਲੱਬ ਦੇ ਨਾਲ ਅਸੀਂ ਅੱਜ ਇੱਥੇ ਪਹੁੰਚ ਕੇ ਉਹ ਭੈਣ ਦੇ ਸਿਰ ਦੀ ਛੱਤ ਦਾ ਲੈਂਟਰ ਪਵਾ ਰਹੇ ਹਾਂ ਸਰ।
ਹੋਰ ਤੁਹਾਡੇ ਵੱਲੋਂ ਕਿਹੜੇ ਕੰਮ ਕੀਤੇ ਜਾਂਦੇ ਨੇ?
ਸਾਡੇ ਵੱਲੋਂ ਸਰ, ਅਸੀਂ ਇੱਕ ਦ੍ਰਿਸ਼ਟੀ ਕਲੱਬ ਵੱਲੋਂ ਸਾਡੇ ਕਈ ਸਮਾਜ ਸੇਵਾ ਦੇ ਕੰਮ ਕੀਤੇ ਜਾਂਦੇ ਨੇ ਭਾਜੀ, ਜਿਵੇਂ ਜ਼ਰੂਰਤਮੰਦਾਂ ਨੂੰ ਕੰਬਲ ਦਿੱਤੇ ਜਾਂਦੇ ਨੇ, ਅਸੀਂ ਬਲੱਡ ਕੈਂਪ ਵੀ ਲਗਾਉਂਦੇ ਹਾਂ ਸਰ ਦ੍ਰਿਸ਼ਟੀ ਕਲੱਬ ਵੱਲੋਂ। ਦ੍ਰਿਸ਼ਟੀ ਕਲੱਬ ਵੱਲੋਂ ਨੇਤਰਹੀਣਾਂ ਦੀਆਂ ਆਪਰੇਸ਼ਨ ਵੀ ਕਰਾਏ ਜਾਂਦੇ ਨੇ ਭਾਜੀ, ਮਾੜੇ ਬੱਚਿਆਂ ਦੀ ਸਕੂਲ ਫੀਸ ਵੀ ਦਿੱਤੀ ਜਾਂਦੀ ਹੈ। ਕਲੱਬ ਵੱਲੋਂ ਹੋਰ ਵੀ ਕਈ ਅਨੇਕਾਂ ਕੰਮ ਨੇ ਜਿਹੜੇ ਬਿਆਨ ਨਹੀਂ ਕੀਤੇ ਜਾ ਰਹੇ, ਉਹ ਅਸੀਂ ਕਰ ਰਹੇ ਹਾਂ ਸਰ।
ਹਾਂਜੀ ਭਾਜੀ, ਕੀ ਨਾਮ ਹੈ ਆਪਣਾ?
ਮੇਰਾ ਨਾਮ ਮੰਜੂ ਹੈ।
ਕਿੱਥੇ ਰਹਿੰਦੇ ਜੀ?
ਗਾਂਧੀ ਕੈਂਪ।
ਅੱਜ ਤੁਹਾਡੀ ਘਰ ਦੀ ਛੱਤ ਪੈਣ ਦੀ ਹੈ, ਕਿੰਨੀ ਖੁਸ਼ੀ ਹੋਣੀ ਹੈ?
ਇਹ ਭਾਜੀ ਉਹਨਾਂ ਦੇ ਬਦੌਲਤ ਜੋ ਵੀ ਇਹ ਕੰਮ ਮੇਰਾ ਹੁੰਦਾ ਪਿਆ ਵਾ, ਕਿਉਂਕਿ ਮੇਰਾ ਬਾਰਿਸ਼ਾਂ ਦੇ ਕਾਰਨ ਮੇਰਾ ਘਰ ਜਿਹੜਾ ਡਿੱਗ ਗਿਆ ਸੀ। ਤਿੰਨ ਮੇਰੇ ਬੱਚੇ ਆ, ਮੇਰੇ ਸਿਰ ਤੇ ਕੋਈ ਕਮਾਉਣ ਵਾਲਾ ਨਹੀਂ, ਨਾ ਸੱਸ ਨਾ ਸਹੁਰਾ, ਕੋਈ ਫੈਮਿਲੀ ਵਿੱਚ ਨਹੀਂ।
ਤੇ ਇਹ ਭਾਜੀ ਉਹਨਾਂ ਦਾ ਬਹੁਤ ਜ਼ਿਆਦਾ ਮੇਰੇ ਸਿਰ ਤੇ ਯੋਗਦਾਨ ਆ ਕਿ ਮੇਰਾ ਇਹਨਾਂ ਨੇ ਘਰ ਬਣਾ ਕੇ ਮੈਨੂੰ ਦਿੱਤਾ ਤੇ ਮੈਂ ਇਹਦਾ ਨਾ ਧੰਨਵਾਦ ਦਿਲੋਂ ਕਰਦੀ ਹਾਂ। ਪਰਮਾਤਮਾ ਇਹਨਾਂ ਨੂੰ ਬਹੁਤ ਸਾਰੀ ਚੜ੍ਹਦੀ ਕਲਾ ਦੇ ਵਿੱਚ ਹੋਰ ਬਖਸ਼ੇ, ਹੋਰ ਇਹ ਮੇਰੇ ਵਰਗੀਆਂ ਭੈਣਾਂ ਦੀਆਂ ਸੇਵਾ ਕਰ ਸਕਣ।
ਜਦੋਂ ਬਰਸਾਤਾਂ ਆਉਂਦੀਆਂ ਇਹ ਡਰ ਲੱਗਦਾ ਇਹਨਾਂ ਛੱਤਾਂ ਡਿੱਗਦੀਆਂ?
ਬਰਸਾਤਾਂ ਆਉਂਦੀਆਂ ਸੀ ਤੇ ਬਰਸਾਤਾਂ ਜਦੋਂ ਪਈਆਂ ਲਗਾਤਾਰ ਹੀ, ਕਿ ਉਸ ਵੇਲੇ ਸਾਡਾ ਘਰ ਜਿਹੜਾ ਮੇਰਾ ਡਿੱਗ ਗਿਆ ਸੀ। ਅੰਦਰ ਇੱਕ ਸਾਈਡ ਤੇ ਮੈਂ ਸੀ ਤੇ ਇੱਕ ਸਾਈਡ ਤੇ ਮੇਰੇ ਬੱਚੇ ਸੀ, ਤੇ ਫਿਰ ਆ ਭਾਜੀ ਹੁਣਾਂ ਨੇ ਆ ਕੇ ਮੈਨੂੰ ਅੰਦਰੋਂ ਬਾਹਰ ਕੱਢਿਆ ਤੇ ਨਾਲੇ ਮੇਰੇ ਘਰ ਦਾ ਸਮਾਨ ਬਾਹਰ ਕੱਢਿਆ।
ਕਿਤੇ ਨਾ ਕਿਤੇ ਧੰਨਵਾਦ ਕਰਦੇ ਹੋ ਇਹਨਾਂ ਸਾਰੀ।
ਹਾਂਜੀ, ਇਹਨਾਂ ਦਾ ਦਿਲੋਂ ਧੰਨਵਾਦ ਕਰਨੇ ਆ।